ਵੀਰੋ, ਮੈਂ ਸੁਖਵੀਰ ਸਿੰਘ ਬਰਾੜ ਗਰੋ ਇੰਡੀਗੋ ਦੀ ਤਰਫ ਤੋਂ, ਤਾਂ ਮੈਂ ਗਰੋ ਇੰਡੀਗੋ ਕੰਪਨੀ ਦੇ ਵਿੱਚ ਪੂਰਾ ਪੰਜਾਬ ਦਾ ਏਰੀਆ ਦੇਖਦਾਗਾ। ਅੱਜ ਅਸੀਂ ਪਹੁੰਚੇ ਆਂਗੇ ਪੰਜਾਬ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਤਹਿਸੀਲ ਜੈਤੋ, ਪਿੰਡ ਅਜੱਤਗਿੱਲ। ਤਾਂ ਮੇਰੇ ਨਾਲ ਨੇ ਕਿਸਾਨ ਗੁਰਮੀਤ ਸਿੰਘ ਜੀ ਕਿ ਜਿਹੜੇ ਬਹੁਤ ਵਧੀਆ ਖੇਤੀ ਕਰਦੇ ਨੇ। ਤਾਂ ਉਹਨਾਂ ਨੇ ਆਪਣੀ ਗਰੋ ਇੰਡੀਗੋ ਦਾ ਪ੍ਰੇਰਕ ਪ੍ਰੋਡਕਟ ਲਗਾਤਾਰ 2 ਸਾਲਾਂ ਤੋਂ ਵਰਤ ਰਹੇ ਆ। ਆਓ ਉਹਨਾਂ ਦੇ ਜ਼ਬਾਨੀ ਪੁੱਛਦੇ ਆ ਉਹਨਾਂ ਨੂੰ ਕਿ ਉਹਨਾਂ ਨੂੰ ਕਿਸ ਤਰੀਕੇ ਦੇ ਰਿਜ਼ਲਟ ਪ੍ਰੇਰਕ ਦੇ ਲੱਗਦੇ ਆ ਜਿਹੜੇ ਉਹਨਾਂ ਨੇ ਐਸੀ ਦੂਸਰੇ ਸਾਲ ਵੀ ਵਰਤਿਆ। ਤਾਂ ਗੁਰਮੀਤ ਸਿੰਘ ਜੀ, ਤੁਸੀਂ ਪ੍ਰੇਰਕ 2 ਸਾਲਾਂ ਤੋਂ ਵਰਤ ਰਹੇ ਆ।
ਭਾਈ ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਨੂੰ 2 ਸਾਲ ਹੋ ਗਏ ਜੀ ਇਹ ਵਰਤਦੇ ਨੂੰ ਪ੍ਰੇਰਕ ਦਵਾਈ।
ਹਾਂਜੀ ਹਾਂਜੀ,
ਪਿਛਲੇ ਸਾਲ ਆਪਾਂ ਵਰਤੀ ਸੀ 8-9 ਕਿੱਲਿਆਂ ਤੇ।
ਠੀਕ ਹੈ ਜੀ।
ਹਾਂਜੀ, ਪਿਛਲੇ ਸਾਲ ਕੁਛ ਤਾਂ ਮੀਂਹ ਪੈਣ ਕਾਰਨ ਕਰੰਡ ਹੋ ਗਈ ਸੀ, ਆਪਣੀ ਕਰੰਡ ਨਹੀਂ ਹੋਈ।
ਹਾਂਜੀ,
ਆਸੇ ਪਾਸੇ ਜਿਹੜੀਆਂ ਸੀਗੀਆਂ ਕਣਕਾਂ ਕਰੰਡ ਹੋ ਗਈਆਂ ਸੀਗੀਆਂ, ਆਪਣੀ ਕਰੰਡ ਹੋਣ ਤੋਂ ਬਚ ਗਈ ਸੀਗੀ।
ਕਰੰਡ ਹੋਈਆਂ ਸੀ। ਠੀਕ ਹੈ ਜੀ। ਪਹਿਲਾ ਫਾਇਦਾ ਤੁਹਾਨੂੰ ਲੱਗਿਆ।
ਪਹਿਲਾ ਫਾਇਦਾ ਇਹ ਆ।
ਹਾਂਜੀ,
ਦੂਜੀ ਜਾਣੀ ਸ਼ਕਤੀ ਇਹਦੀ ਮੰਨ ਕੇ ਚੱਲੋ, ਜੇ ਦੂਜੀ 8 ਦਿਨਾਂ 'ਚ ਕਣਕ ਉੱਗਰਦੀ ਆ, ਇਹਨੇ 6 ਦਿਨਾਂ ਤੇ 5 ਦਿਨਾਂ ਤੇ ਕਣਕ ਨੇ ਉੱਗਰੇ ਆਉਣਾ।
2-3 ਦਿਨ ਦੂਜੀ ਕਣਕ ਨਾਲੋਂ ਪਹਿਲਾਂ ਉੱਗ ਆਉਂਦੀ ਆ।
3 ਦਿਨ ਪਹਿਲਾਂ ਦੂਜੀ ਕਣਕ ਨਾਲੋਂ ਉੱਗਰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਇਹਦੀ ਮੰਨ ਕੇ ਚਲੋ ਜੜ ਡੂੰਘੀ ਜਾਂਦੀ ਆ, ਜੜਾਂ ਦਾ ਵਿਕਾਸ ਵੱਧ ਹੁੰਦਾ, ਜ਼ਿਆਦਾ ਹੁੰਦਾ ਜੀ।
ਹਾਂਜੀ, ਜੜ੍ਹਾਂ ਦਾ ਵਿਕਾਸ ਜ਼ਿਆਦਾ ਹੁੰਦਾ ਹੈਗਾ। ਠੀਕ ਆ। ਤਾਂ ਫਿਰ ਜਿਵੇਂ ਜੜ੍ਹਾਂ ਦਾ ਵਿਕਾਸ ਜ਼ਿਆਦਾ ਹੋਇਆ, ਤੁਹਾਨੂੰ ਕੋਈ ਅੱਗੇ ਵੀ ਫਰਕ ਦੇਖਣ ਨੂੰ ਮਿਲੇ?
ਝਾੜ 'ਚ ਵੀ ਫਰਕ ਪੈਂਦਾ ਜੀ, 7-8 ਮਣ ਦੂਜੀਆਂ ਕਣਕਾਂ ਨਾਲੋਂ ਵੱਧ ਨਿਕਲਦੀ ਹੈ ਜੀ।
ਜਿਵੇਂ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਕਿੱਲੇ ਮਗਰ 7-8 ਮਣ ਦਾ ਫਰਕ ਰਿਹਾ।
7-8 ਮਣ ਦਾ ਵੱਟਾ ਸੀ।
ਤਾਂ ਇਹ ਤੁਹਾਨੂੰ ਕਿਵੇਂ ਪਤਾ ਕਿ 7-8 ਮਣ ਦਾ ਫਰਕ ਰਿਹਾ ਜੀ?
ਕਿਉਂਕਿ ਮੰਨ ਕੇ ਚਲੋ ਜਦੋਂ ਜੜ ਡੂੰਘੀ ਜਾਊਗੀ ਤੇ ਆਪੇ ਹੀ ਫਰਕ ਪਊਗਾ ਜੀ।
ਨਹੀਂ, ਆਪਾਂ ਜਗ੍ਹਾ ਵੀ ਛੱਡੀ ਸੀ ਕੁਛ ਕਿ ਇੱਕ ਪਾਸੇ ਪ੍ਰੇਰਕ ਵਰਤੀ।
ਹਾਂ, ਜਗ੍ਹਾ ਸਾਈਡ ਤੇ ਆਪਾਂ ਛੱਡੀ ਸੀਗੀ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤਾਂ ਉੱਥੇ ਤੁਹਾਨੂੰ ਫਰਕ ਦਾ ਪੂਰਾ ਪਤਾ ਲੱਗਿਆ ਹੈਗਾ।
ਪੂਰਾ ਪੂਰਾ ਹੀ ਫਰਕ ਸੀਗਾ ਜੀ। ਹਾਂਜੀ ਹਾਂਜੀ।
ਤਾਂ ਇਸ ਸਾਲ ਵੀ ਤੁਸੀਂ ਸਾਰੇ ਖੇਤ ਦੇ ਵਿੱਚ ਲਾਈ ਹੈ?
ਐ ਕਿ ਆਪਾਂ 13 ਕਿੱਲੇ ਕਣਕ ਬੀਜੀ ਆ, 13 ਕਿੱਲਿਆਂ ਦੇ ਵਿੱਚੋਂ 13 ਕਿੱਲੇ ਹੀ ਦਵਾਈ ਲਾ ਕੇ ਬੀਜੀ ਆ।
ਠੀਕ ਆ, ਠੀਕ ਆ। ਤਾਂ ਆਮ ਮਤਲਬ ਕਿੰਨਾ ਬੀ ਪਾਉਂਦੇ ਸੀ ਪਹਿਲਾਂ ਤੁਸੀਂ ਤੇ ਹੁਣ ਕਿੰਨਾ ਪਾਉਣ ਲੱਗ?
ਪਹਿਲਾਂ ਆਪਾਂ 42 ਕਿਲੋ ਦੇ ਨੇੜੇ ਤਕਰੀਬਨ ਬੀ ਪਾਉਂਦੇ ਸੀ, ਹੁਣ 4 ਕਿਲੋ ਬੀ ਘਟਾਤਾ, 38 ਕਿਲੋ ਬੀ ਪਾ ਕੇ।
4 ਕਿਲੋ ਬੀ ਘਟਾਤਾ ਹੈਗਾ।
ਹਾਂ,
ਠੀਕ ਆ। ਤਾਂ ਹੋਰ ਵੀ ਕੋਈ ਅੱਗੇ ਤੁਹਾਨੂੰ ਫਾਇਦੇ ਲੱਗੇ ਕਿ ਜਿਵੇਂ ਆਪਾਂ ਖਾਦ ਦੀ ਵਰਤੋਂ ਕਰਦੇ ਆ ਜਾਂ ਕੋਈ ਸਪਰੇਆਂ ਕਰਦੇ ਆ ਕਣਕ ਦੀ ਗਰੋਥ ਵਾਸਤੇ?
ਨਹੀਂ, ਅਸੀਂ ਕੋਈ ਗਰੋਥ ਦੀ ਸਪਰੇਅ ਨਹੀਂ ਕੀਤੀ ਜੀ, ਕੁਝ ਨਹੀਂ ਕੀਤੀ ਗੀ, ਇਕੱਲੀ ਟੌਪਕ ਤੇ ਆਪਾਂ ਸਪਰੇਅ ਕੀਤੀ ਆ ਜੀ।
ਠੀਕ ਹੈ ਜੀ।
ਤੇ ਕਣਕ ਤੁਹਾਡੇ ਸਾਹਮਣੇ ਆਈ ਆਪਣੀ।
ਕਣਕ ਠੀਕ ਆ, ਸਾਹਮਣੇ ਹੈਗੀ। ਠੀਕ ਆ। ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਆ ਪੰਜਾਬ ਦੇ ਕਿਸਾਨਾਂ ਨੂੰ ਪ੍ਰੇਰਕ ਦੇ ਬਾਰੇ?
ਆਪਾਂ ਤਾਂ ਕਹਿੰਦੇ ਆ ਵੀ ਹਰੇਕ ਬੰਦਾ ਮੇਰੇ ਕਹਿਣ ਤੇ ਪ੍ਰੇਰਕ ਦਵਾਈ ਵਰਤੇ, ਜੇ ਨਾ ਰਿਜ਼ਲਟ ਮਿਲੇ ਕੰਪਨੀ ਦੇ ਪੈਸੇ ਨਾ ਮੈਥੋਂ ਪੈਸੇ ਲੈ ਲੈਣ।
ਹਾਂਜੀ, ਵਰਤ ਕੇ ਦੇਖੇ। ਹਾਂਜੀ, <laughs> ਠੀਕ ਹੈ ਜੀ। ਮਤਲਬ ਇੰਨਾ ਜ਼ਿਆਦਾ ਵਿਸ਼ਵਾਸ ਆ ਤੁਹਾਨੂੰ ਪ੍ਰੇਰਕ ਦੇ ਉੱਤੇ।
ਆਹ ਵਿਸ਼ਵਾਸ, ਪੂਰਾ ਹੀ ਵਿਸ਼ਵਾਸ ਹੈ ਜੀ। ਹਾਂਜੀ ਹਾਂਜੀ।
ਠੀਕ ਹੈ।
ਆਪਾਂ ਹੁਣ ਗਾਂਹ ਨੂੰ ਇਹ ਝੋਨੇ ਦੇ ਬੀਜ ਨੂੰ ਦਵਾਈ ਲਾ ਕੇ ਬੀਜਾਂਗੇ।
ਹਾਂਜੀ, ਦਵਾਈ ਲਾ ਕੇ ਬੀਜੋਗੇ।
ਪਨੀਰੀ ਨੂੰ ਮੰਨ ਕੇ ਚਲੋ ਆਪਾਂ ਲਾਵਾਂਗੇ, ਜਦੋਂ ਪਨੀਰੀ ਬੀਜਦੇ ਆ ਉਦੋਂ ਆਪਾਂ ਲਾ ਕੇ ਬੀਜਾਂਗੇ।
ਹਾਂਜੀ ਹਾਂਜੀ।
ਆਪਾਂ ਸਰੋਂ ਬੀਜੀ ਆ 2 ਕਨਾਲਾਂ, ਸਰੋਂ ਨੂੰ ਵੀ ਆਪਾਂ ਦਵਾਈ ਲਾ ਕੇ ਬੀਜੀ ਆ, ਜਮਾਂ ਇੱਕ ਸਾਰ ਖੜੀ ਆ।
ਸਰੋਂ ਇੱਕ ਸਾਰ ਖੜੀ ਆ ਸਰੋਂ। ਠੀਕ ਹੈ।
ਤਾਂ ਕਿਸਾਨ ਵੀਰੋ, ਇਹ ਸੀਗੇ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਕਿ ਆਪਦਾ ਤਜਰਬਾ ਦੱਸਿਆ ਕਿ ਪ੍ਰੇਰਕ ਵਰਤੀ ਉਹਨਾਂ ਨੇ, ਤਾਂ ਉਹਨਾਂ ਨੂੰ ਕਿੰਨਾ ਵਿਸ਼ਵਾਸ ਹੈਗਾ ਪ੍ਰੇਰਕ ਦੇ ਉੱਤੇ। ਤਾਂ ਇਸੇ ਤਰੀਕੇ ਨਾਲ ਅਸੀਂ ਬੇਨਤੀ ਕਰਾਂਗੇ, ਪ੍ਰੇਰਕ ਦਾ ਇਸਤੇਮਾਲ ਤੁਸੀਂ ਆਪਦੀ ਹਰ ਫਸਲ ਦੇ ਬੀਜ ਦੇ ਵਿੱਚ ਕਰ ਸਕਦੇ ਆ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਮੀਤ ਸਿੰਘ ਜੀ।
ਬਹੁਤ ਬਹੁਤ ਮਿਹਰਬਾਨੀ।